ਗ੍ਰੰਥ ਸਾਹਿਬ ਕਹਿੰਦੇ ਤੁਹਾਡੀ ਪੜ੍ਹਾਈ ਸਾਡੇ ਨਾਲ ਨਹੀਂ ਰਲਣੀ। ਤੁਸੀਂ ਅਠਾਰਾਂ ਸਾਲ ਦਾ ਬੰਦੇ ਨੂੰ ਗਿਣਦੇ ਜੇ ਬੰਦਾ, ਇੱਥੇ ਅਸੀਂ ਪੰਜਾਹ ਸਾਲਾਂ ਦੇ ਨੂੰ ਗੁਰਤਾ ਗੱਦੀ ਬਖਸ਼ੀ। ਆਖੋ ਸਤਨਾਮ। ਕਿਹੜੇ ਗੁਰੂ ਸਾਹਿਬ ਸੀ ਭਲਾ? ਸ੍ਰੀ ਹਰਿ ਕ੍ਰਿਸ਼ਨ ਜਿਸ ਡਿਠੇ। ਆ ਜਿਹੜੀ ਦਿੱਲੀ ਅੱਜ ਦੰਦੀਆਂ ਚਰਾਉਂਦੀ, ਇਹ ਸਾਰੀ ਮਰ ਚੱਲੀ। ਇਹਨੂੰ ਬਚਾਇਆ ਸਤਿਗੁਰਾਂ ਨੇ, ਆਪਣੇ ਚਰਨ ਪੌਲ ਦਿੱਤੀ। ਇਤਿਹਾਸ ਸਭ ਨੇ ਪੜ੍ਹਿਆ। ਉਹ ਥੋੜਾ ਥੋੜਾ ਜਲ ਛਕਣ ਤੇ ਰਾਜੀ ਹੋਣ, ਉਹ ਤਾਂ ਭੀੜ ਜ਼ਿਆਦੀ ਹੋਈ ਤੇ ਫਿਰ ਸਤਿਗੁਰਾਂ ਦਾ ਚਰਨਾਂ ਦਾ ਜਲ ਜਿਹੜਾ ਹੈ, ਉਦੋਂ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਸੀ, ਚਰਨ ਪੌਲ ਦਿੱਤੀ ਜਾਂਦੀ ਸੀ ਤੇ ਇੱਕ ਚਬੱਚੇ ਦੇ ਵਿੱਚ ਮੇਰੇ ਹਜ਼ੂਰ ਨੇ ਚਰਨ ਭੇ ਤੇ ਉਹ ਜਲ ਛਕਾਇਆ ਤੇ ਸਾਰੀ ਦਿੱਲੀ ਦੇ ਦੁੱਖ ਰੋਗ ਦੂਰ ਹੋ ਗਏ, ਦੂਰ। ਤੇ ਸਤਿਗੁਰੂ ਦਾ ਸਾਰਾ ਸਰੀਰ ਰੋਗਾਂ ਨੇ ਘੇਰਿਆ। ਆਖੋ ਸਤਨਾਮ। ਹਾਂਜੀ, ਸੋ ਇਸ ਕਰਕੇ ਭਾਗਾਂ ਵਾਲਿਓ, ਮੇਰੇ ਗੁਰੂ ਸਾਹਿਬ ਜੀ ਕਹਿੰਦੇ ਇੱਥੇ ਅਠਵੰਜਾ ਸਾਲ ਦਾ ਰਿਟਾਇਰ ਹੋ ਜਾਂਦਾ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਪਚਾਨਵੇਂ ਵਰਿਆਂ ਦੇ ਸੀ ਜਦੋਂ ਸਰੋਪਾ ਮਿਲਿਆ। ਆਖੋ ਸਤਨਾਮ। ਇਹ ਘਰ ਬੜਾ ਵੱਡਾ ਹੈ। ਬਸ ਇਹ ਜਿੰਨੇ ਵੀ ਬੈਠੇ ਨੇ ਇਹਨਾਂ ਨੇ ਗਾਇਆ, ਤੇ ਗਾਇਆ ਕਿੱਥੋਂ? ਰੂਹ ਤੋਂ। ਹੁਣ ਭਗਤ ਧੰਨੇ ਜੀ ਦਾ ਜ਼ਿਕਰ ਆਉਂਦਾ ਹੈ। ਪੰਜਵੇਂ ਪਾਤਸ਼ਾਹ ਨੂੰ ਵੀ ਬਾਬਾ ਜੀ ਸਵਾਲ ਕੀਤਾ ਸੀ ਕਿਸੇ ਨੇ, ਏਦਾਂ ਹੀ ਬਾਬਾ ਬੁੱਢਾ ਜੀ ਨਾਮ ਜਪਾਇਆ, ਕਥਾ ਹੋਈ। ਕਹਿੰਦੇ ਪਾਤਸ਼ਾਹ ਕੀ ਵਾਹਿਗੁਰੂ ਵਾਹਿਗੁਰੂ ਜਪਾਇਆ, ਇਹ ਕੀ ਆ ਵਾਹਿਗੁਰੂ? ਤੇ ਮਹਾਰਾਜ ਕਹਿੰਦੇ ਇੱਥੇ ਆ ਜਾ ਲਾਗੇ, ਤੁਸੀਂ ਚਾਰ ਪੰਜ ਘੰਟਿਆਂ ਦੇ ਬੈਠੇ ਆ। ਤੇ ਮੇਰੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਾਮ ਦੀ ਬਰਕਤ ਵੇਖਣੀ ਆ। ਅੱਜ ਲੋਕੀ ਪ੍ਰੂਫ ਮੰਗਦੇ ਆ ਨਾ, ਬਾਬਾ ਜੀ ਪ੍ਰੂਫ ਦਿਓ, ਤੇ ਜਿੰਨੀ ਗੁਰਬਾਣੀ ਸਤਿਗੁਰਾਂ ਦੀ ਸਾਰਾ ਪ੍ਰੂਫ ਹੀ ਹੈ। ਆਪਾਂ ਪੱਖਾ, ਫਰਿੱਜ, ਟੀਵੀ ਲੈਨੇ ਤੇ ਆਖੀਦਾ ਬਾਬਾ ਜੀ ਲਿਖ ਕੇ ਦਿਓ, ਬਿੱਲ ਬਣਾਓ, ਸਬੂਤ ਦਿਓ, ਮੈਨੂੰ ਪੈਲੀ ਲੈਣੀ, ਪਲਾਟ ਆ ਜਿਹੜੇ ਚੌਦਾਂ ਸੌ ਤੀਹ ਅੰਗ ਹੈ, ਮੇਰੇ ਸਤਿਗੁਰਾਂ ਲਿਖ ਕੇ ਦਿੱਤਾ ਜੇ, ਲਿਖ ਕੇ ਮੁੱਕਰ ਨਹੀਂ ਸਕਦਾ ਕੋਈ। ਜੇ ਲਿਖਤਾ ਨਾ ਪ੍ਰਭ ਕੈ ਸਿਮਰਨ, ਕਿੰਨੀਆਂ ਬਖਸ਼ਿਸ਼ਾਂ ਵਰਤਾਈਆਂ, ਇਹਨੂੰ ਕੋਈ ਟਾਲ ਥੋੜਾ ਸਕਦਾ। ਜੇ ਲਿਖਿਆ ਪ੍ਰਭ ਕਾ ਸਿਮਰਨ ਸਭ ਤੇ, ਇਹ ਸਭ ਤੋਂ ਉੱਚਾ ਹੀ ਆ, ਲਿਖ ਕੇ ਦਿੱਤਾ ਨਾ, ਮੁਕਰਨਾ ਨਹੀਂ ਨਾ। ਪ੍ਰਭ ਕੈ ਸਿਮਰਨ ਉਧਰੇ, ਕਹਿੰਦੇ ਵੱਡੇ ਤੋਂ ਵੱਡਾ ਮੂਰਖ ਆ ਜੇ ਸਿਮਰਨ ਬੰਦਗੀ ਦੇ ਵਿੱਚ ਬਹਿ ਜੇ, ਮਾਰੇ ਕਹਿੰਦੇ ਤਰ ਜੂ। ਪ੍ਰਭ ਕੈ ਸਿਮਰਨ ਤ੍ਰਿਸ਼ਨਾ, ਇਹ ਤ੍ਰਿਸ਼ਨਾ ਦੀ ਬਿਮਾਰੀ ਐਡੀ ਤਕੜੀ ਆ। ਮੇਰੇ ਖਿਆਲ ਪ੍ਰਧਾਨ ਸਾਹਿਬ ਬੈਠੇ ਤੇ ਚਲੋ ਆਪਾਂ ਤਾਂ ਜਾਣਦੇ ਨਹੀਂ, ਇੱਥੇ ਘੱਟ ਉੱਥੇ ਜ਼ਿਆਦੀ ਆ। ਇੱਥੇ ਅੱਠ ਘੰਟੇ ਆਪਾਂ ਕੰਮ ਕਰਦੇ ਨਾ, ਉੱਥੇ ਉੱਨੀ ਘੰਟੇ ਸ਼ਿਫਟ ਚੱਲਦੀ। ਤੇ ਗੁਰੂ ਅਮਰਦਾਸ ਜੀ।